ਜਿਵੇਂ ਅੱਜ ਦੇ ਟਾਈਮ 'ਚ ਕਿਸੇ ਨੂੰ ਮਾੜਾ ਜਿਹਾ ਘਾਟਾ ਪੈ ਗਿਆ ਤਾਂ ਖੁਦਕੁਸ਼ੀ ਕਰ ਲੈਂਦਾ ਵਾ, ਆਤਮ ਹੱਤਿਆ ਕਰ ਲਈ ਫਲਾਣੇ ਨੇ ਕਰ ਲਈ।
ਇਹ ਵੀ ਇੱਕ
ਪਰ ਉਦੋਂ ਕਰੜੇ ਸੀ ਮਨ ਫਿਰ ਕੇ।
ਮਨ ਵੀ ਸੀ, ਨਹੀਂ ਖੁਦਕੁਸ਼ੀ ਉਦੋਂ ਵੀ ਕਰਦੇ ਸੀ।
ਅੱਛਾ।
ਇਹ ਮਨ 'ਚ ਪਰੇਸ਼ਾਨੀ ਉਹਦੇ ਆ ਜਾਂਦੀ ਹੈ ਵੀ ਜੇ ਮੈਂ ਮਰ ਜਾਂ ਚੰਗਾ ਹੋ ਜਾਊਂਗਾ, ਚੰਗਾ ਨਹੀਂ ਹੁੰਦਾ।
ਹਾਂਜੀ।
ਬਾਣੀ ਜਾਂ ਜਿਹੜੇ ਮਹਾਂਪੁਰਸ਼ ਉਹ ਇਹਨੂੰ ਚੰਗਾ ਨਹੀਂ ਗਿਣਦੇ।
ਹੂੰ।
ਉਹ ਸਰੀਰ ਜਾਂ ਉਹਨਾਂ ਦਾ ਦਿਮਾਗ ਉਹ ਝੱਲਣ ਜੋਗਰਾ ਨਹੀਂ ਹੁੰਦਾ।
ਹਾਂਜੀ।
ਮੈਂ ਨਰਮੀ ਸਾਂ, ਮੇਰਾ ਵਿਆਹ ਵੀ ਨਹੀਂ ਹੋਇਆ ਸੀ। ਇੱਥੇ ਸਾਹਮਣੇ ਆਪਣੇ ਸੜਕ ਤੋਂ ਥੋੜ੍ਹੀ ਦੂਰ ਘਰ ਰਹਿ ਗਿਆ। ਉਹਨਾਂ ਦਾ ਮੁੰਡਾ ਇੱਕ ਉੱਠ ਲੈ ਕੇ ਪੱਠੇ ਲੈ ਕੇ ਗਿਆ ਪੱਠੇ ਲੈਣ।
ਹੂੰ।
ਦੋ ਭਰਾ ਵਿਆਹੇ ਸੀ, ਇੱਕ ਨੇ ਸਕੀਆਂ ਭੈਣਾਂ ਸੀ। ਪਤਾ ਨਹੀਂ ਕਿਸ ਗੱਲ ਤੋਂ ਉਹਨੇ ਪਿੱਪਲ ਨਾਲ ਫਾਹਾ ਲੈ ਲਿਆ ਆਪਣੇ ਬਰਾਬਰ ਜੇ ਤੇ ਇੱਧਰ ਸੂਹੇ ਦੇ ਨਾਲ।
ਹਾਂਜੀ।
ਇਹ ਵੀ ਬਹੁਤ ਪੁਰਾਣੀ ਗੱਲ ਹੋ ਗਈ। ਉਸ ਜ਼ਮਾਨੇ 'ਚ ਵੀ ਖੁਦਕੁਸ਼ੀ ਚੱਲਦੀ ਸੀ।
ਹੂੰ।
ਅੱਜ ਵਾਲੀਆਂ ਬਿਮਾਰੀਆਂ ਹੀ ਨਹੀਂ ਸੀ ਇੰਨੀਆਂ।
ਠੀਕ ਹੈ।
ਹਾਰਟ ਅਟੈਕ ਉਦੋਂ ਵੀ ਸੀਗਾ ਪਸ਼ੂ ਨੂੰ, ਬੰਦੇ ਨੂੰ। ਲੋਕ ਮੂਰਖ ਸੀ, ਇਹਦੇ ਨੂੰ ਧੱਕਾ ਵੱਜ ਗਿਆ,
ਅੱਛਾ ਜੀ।
ਪ੍ਰੇਤ ਦਾ ਧੱਕਾ ਵੱਜ ਗਿਆ, ਇਹਦੀ ਮੌਤ ਹੋ ਗਈ।
ਠੀਕ ਹੈ।
ਪਰ ਇਹ ਨਹੀਂ ਸੀ, ਉਸ ਜ਼ਮਾਨੇ 'ਚ ਵੀ ਅਟੈਕ ਹੁੰਦਾ ਸੀ ਪਰ ਬਹੁਤ ਘੱਟ।
ਘੱਟ ਹੁੰਦਾ ਸੀ, ਹਾਂ।
ਹੁਣ ਤਾਂ ਹਰ ਇੱਕ ਚੀਜ਼ 'ਤੇ ਅਟੈਕ ਹੋਇਆ ਫਿਰਦਾ।
ਉਦੋਂ ਹੱਥੀਂ ਮਿਹਨਤ ਹੀ ਬਹੁਤ ਜ਼ਿਆਦਾ ਸੀ ਬਾਪੂ, ਹਨਾ?
ਮੈਂ ਸਾਰੇ ਲੋਕਾਂ ਦਾ ਰਹਿਣ ਸਹਿਣ ਸੀ ਜਿਹੜਾ ਉਹ ਮੁੜਕਾ ਤੇ ਗਰਮੀ ਦੇ ਸਿਆਲ ਦੇ ਪਾਲਾ ਝੱਲਣ ਵਾਲਾ ਸੀ।
ਹਾਂਜੀ।
ਖੱਦਰ ਘਰੇ ਬੁਣਿਆ, ਘਰੇ ਸਿਉਂਤਾ, ਮੁੜਕੋ ਮੁੜਕੀ ਹੋ ਜਾਣਾ।
ਹਾਂ। ਮੁੜਕੋ ਮੁੜਕੀ ਆਉਂਦਾ ਹੀ ਨਹੀਂ ਗਾ ਜੀ, ਸਹੀ ਗੱਲ ਹੈ।
ਹੁਣ ਕਿਸੇ ਨੂੰ ਮੁੜਕਾ ਆਉਂਦਾ ਹੀ ਨਹੀਂ। ਹੁਣ ਜੇ ਮੈਂ ਇੱਥੋਂ ਉੱਠ ਕੇ ਬਾਹਰ ਜਾਊਂਗਾ ਨਾ, ਤਾਂ ਦਸ ਮਿੰਟ ਇੱਥੇ ਥੋੜ੍ਹਾ ਜਿਹਾ ਉਹਨੂੰ ਸਰੀਰ ਨੂੰ ਗਰਮ ਕਰੂੰਗਾ ਤਾਂ ਫੇਰ ਜਾਊਂਗਾ।
ਹਾਂਜੀ। ਹਾਂ, ਗਰਮ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਇਹ ਜਿਹੜੇ ਸਰੀਰਕ ਤੱਤ ਹੈ ਜਾਂ ਝੱਲਣ ਦੇ, ਹਰ ਇੱਕ ਇਹਨੂੰ ਪੱਕਾ ਨਹੀਂ ਰੱਖਦਾ, ਉਹ ਫਿਰ ਔਖਾ ਹੋਣਾ ਹੀ ਹੈ।
ਹੋਣਾ ਹੀ ਹੈ।
ਠੰਡ ਨਾ ਝੱਲੀ, ਗਰਮੀ ਨਾ ਝੱਲੀ ਤੇ ਸਰ ਗਿਆ।
ਹਾਂਜੀ।
ਮੈਂ ਛੇ ਸੱਤ ਸਾਲ ਇਹਨਾਂ ਦੀ ਕਣਕ ਦੀ ਰਾਖੀ ਰੱਖੀ, ਪੂਰੀ ਧੁੰਦ 'ਚ ਛੇ ਵਜੇ ਕਣਕ ਕੋਲੇ ਹੁੰਦਾ ਸੀ ਵੀ ਇਸ ਵੇਲੇ ਗਾਈਆਂ ਟਾਲਤੀਆਂ ਤਾਂ ਸੌਖਾ ਹੋਣੇ ਨਹੀਂ।
ਠੀਕ ਹੈ ਜੀ। ਹੂੰ।
ਇਹ ਹੁਣ ਨੌ ਵਜੇ ਉੱਠਦੇ ਤੇ ਮੈਂ ਤਿੰਨ ਵਜੇ ਉੱਠਿਆ ਹੁੰਦਾ। ਪਰਸੋਂ ਤਾਂ ਪੌਣੇ ਦੋ ਹੀ ਨਹਾ ਲਿਆ, ਘੜੀ ਨਾ ਵੇਖੀ।
ਅੱਛਾ ਜੀ, ਠੀਕ ਹੈ।
ਫੇਰ ਵੇਖਿਆ ਪਾਠ ਪੂਠ ਕਰਕੇ ਉਹਨੂੰ ਛੇੜਿਆ ਤੇ ਉਹ ਜੇ ਦਈ ਫਿਰੇ ਪਹਾੜਾਂ 'ਚ, ਕੀ ਪਰਬਤ ਦਾ ਨਾਂ ਉੱਥੇ, ਉਹ ਵੇਖਿਆ।
ਅੱਛਾ ਜੀ।
ਫੇਰ ਹੌਲੀ ਹੌਲੀ ਉਹ ਕੀਰਤਨ ਤੇ ਆਸਾ ਦੀ ਵਾਰ ਚੱਲ ਪਈ, ਉਹ ਵੇਹਦੇ ਵੇਹਦੇ ਦਿਨ ਚੜ੍ਹ ਜਾਂਦਾ ਹੈ।
ਹਾਂਜੀ।
ਉਹ ਨੀਂਦ ਹੀ ਮੁੱਕ ਗਈ।
ਠੀਕ ਹੈ ਜੀ।
ਇਹ ਜਿਹੜਾ ਕਿ ਆਪਾਂ ਗੱਲ ਕੀਤੀ ਹੈ ਖੁਦਕੁਸ਼ੀ ਦੀ, ਇਹ ਦਿਮਾਗੀ ਕੋਰ ਕਮਜ਼ੋ ਕਮਜ਼ੋਰੀਆਂ ਆ ਜਾਂਦੀਆਂ।
ਹਾਂਜੀ। ਠੀਕ ਹੈ।
ਉਹਨੂੰ ਫਿਰ ਉਹ ਰਾਹ ਚੰਗਾ ਲੱਗਦਾ ਵੀ ਜੇ ਮੈਂ ਮਰ ਜਾਂਦਾ ਪਤਾ ਨਹੀਂ ਕਿੰਨਾ ਚੰਗਾ ਹੋਊਗਾ।
ਹੂੰ।
ਪਰ ਇਹ ਮਰਨਾ ਵੀ ਜਿਹੜਾ ਇਸ ਤਰ੍ਹਾਂ ਇਹ ਠੀਕ ਨਹੀਂ ਹੈ, ਕਿਉਂ ਕੁਦਰਤ ਨੇ ਨਹੀਂ ਉਹਨੂੰ ਮਾਰਿਆ।
ਹਾਂਜੀ। ਬਿਲਕੁਲ।
ਸ਼ਾਇਦ ਉਹ ਕੁਛ ਚਿਰ ਜਿੰਨਾ ਚਿਰ ਉਹਦੀ ਉਮਰ ਹੈ ਉਹ ਇੱਥੇ ਹੀ ਧੱਕੇ ਖਾਂਦਾ ਫਿਰੇ।
ਹੂੰ। ਠੀਕ ਹੈ।
ਇੱਕ ਤੈਨੂੰ ਮੈਂ ਬੇਨਤੀ ਕਰਦਾ, ਜਿਹੜਾ ਬੰਦਾ ਬਚਪਨ ਤੋਂ ਨਹਾਉਣ ਲੱਗ ਗਿਆ ਤੇ ਮਾੜਾ ਮੋਟਾ ਨਾਮ ਨਾਲ ਜੁੜ ਵੀ ਗਿਆ, ਉਹਦੀ ਸੱਚੇ ਪਾਤਸ਼ਾਹ ਮਦਦ ਵੀ ਕਰਦਾ ਹੈ।
ਹਾਂਜੀ। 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 ਠੀਕ ਹੈ ਜੀ।
ਮੈਂ ਹੁਣ ਜੇ ਨਾ ਉੱਠ ਕੇ ਨਹਾਵਾਂ ਉਸ ਵੇਲੇ,
ਹੂੰ।
ਅੱਜ ਦੇ ਸੁਪਨੇ ਦਾ ਹੀ ਸੁਣ ਲਓ ਵੀ ਬਾਲਟੀਆਂ ਪਾਣੀ ਦੀਆਂ ਭਰੀਆਂ ਪਈਆਂ ਤੇ ਨਹਾਉਣ ਨੂੰ ਨਹੀਂ ਚਾਹੁੰਦਾ ਤੇ ਜਾਨਾਂ ਸੁੱਕ ਜਾਂਦੀ ਹੈ।
ਅੱਛਾ ਜੀ। ਹਾਂਜੀ।
ਸ਼ਹਿਰ ਗਿਆ, ਸ਼ਹਿਰ ਐਡਾ ਗੱਦਾ ਵਿਛਿਆ ਮੇਰੇ ਹੇਠ, ਮੇਰੇ ਲੀੜੇ ਹੀ ਇੰਨੇ ਪਏ, ਇੰਨੇ ਥਾਂ ਆ ਗਏ ਵੀ ਇਹਨਾਂ ਨੂੰ ਪੰਡਾਂ ਕਿਵੇਂ ਬੰਨੀਏ।
ਹਾਂਜੀ।
ਬੱਸ ਆ ਗਈ, ਬੱਸ ਭੱਜ ਗਈ।
ਹਾਂਜੀ।
ਉਸ ਵੇਲੇ ਆ ਕੇ ਬਾਹਾਂ ਫੜ ਕੇ ਸੱਚੇ ਪਾਤਸ਼ਾਹ ਦੇ ਸਿੰਘ ਸਿੰਘ ਉਠਾਉਂਦੇ ਆ। ਇਹ ਵੀ ਲਿਖ ਕੇ ਲੈ ਲੈ ਕੋਈ, ਜੇ ਉਹਦੇ ਨਾਲ ਜੁੜੂਗਾ ਨਾ ਤੇ ਤੜਕੇ ਉੱਠ ਕੇ ਨਹਾਊਗਾ ਤੇ ਉਹਨੂੰ ਆਪੇ ਆ ਕੇ ਉਠਾਉਣ ਲੱਗ ਜਾਂਦੇ ਆ।
ਠੀਕ ਹੈ। ਹਾਂਜੀ। ਹੂੰ। ਠੀਕ ਹੈ ਜੀ।
ਮੈਨੂੰ ਹੋ ਗਏ ਅੱਸੀ ਤੋਂ ਵੀ ਜ਼ਿਆਦੇ।
ਅੱਛਾ ਜੀ।
ਕੁਛ ਕਰਿਆ, ਕਿਤੇ ਗਿਆ, ਖੂਹ ਡਿੱਗਿਆ, ਖਾਤੇ ਡਿੱਗਿਆ, ਕਿੰਨੀ ਪੀਤੀ ਹੈ, ਕਿੰਨਾ ਜ਼ਹਿਰ ਖਾਧਾ, ਮੈਂ ਤੜਕੇ ਉੱਠ ਕੇ ਨਹਾਉਂਦਾ ਉਸ ਵੇਲੇ ਹੀ ਹਾਂ।
ਅੱਛਾ ਜੀ।
ਹਾਂ, ਉਦੋਂ ਤੋਂ ਹੀ।
ਠੀਕ ਹੈ।
ਹੁਣ ਮੈਨੂੰ ਤਾਂ ਹੀ ਉਹ ਬੇਚੈਨੀ ਆ ਜਾਂਦੀ ਹੈ, ਉਹਦੇ ਉੱਠ ਖੜ ਪੜੂਆ, ਜਦੋਂ ਸੌਂ ਗਿਆ ਫਿਰ ਕਿਹਨੇ ਤੈਨੂੰ ਉਠਾਉਣਾ ਹੈ?
ਹੂੰ। ਹਾਂਜੀ ਹਾਂਜੀ ਹਾਂਜੀ। ਸਹੀ ਹੈ, ਸਹੀ ਹੈ।
ਨਹਾ ਲਾ।
ਠੀਕ ਹੈ।
ਨਹੀਂ ਹੋਰ ਕੁਛ ਆਉਂਦਾ ਤੇ ਸਭ ਤੋਂ ਵੱਡਾ ਨਾਮ ਕਲਯੁੱਗ ਦਾ ਵਾਹਿਗੁਰੂ।
ਹਾਂਜੀ।
ਅੱਜ ਦਾ ਮੰਤਰ ਹੈ ਜਿਹੜਾ, ਇਹ ਇਕੱਲਾ ਵਾਹਿਗੁਰੂ ਹੈ। ਤੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇਹ ਹੈ ਮੂਲ ਮੰਤਰ।
ਹੂੰ।
ਇਹਨੂੰ ਛੋਟਾ ਕਰਕੇ ਕਲਯੁੱਗ ਤੇ ਜੇ ਇਕੱਲਾ ਵਾਹਿਗੁਰੂ ਕਰਤਾ, ਚਾਰਾਂ ਯੁੱਗਾਂ ਦਾ ਇਹਦੇ ਚ ਆ ਜਾਂਦਾ ਹੈ।
ਠੀਕ ਹੈ ਜੀ।
ਤੁਸੀਂ ਵਾਹਿਗੁਰੂ ਵਾਹਿਗੁਰੂ ਜ਼ੁਬਾਨ ਖੋਲ੍ਹਣ ਤੋਂ ਬਗੈਰ, ਮੂੰਹ ਖੋਲ੍ਹਣ ਤੋਂ ਬਗੈਰ ਤੇਰਾਂ ਨਾਲ ਕਰ ਲਓਗੇ ਤਾਂ ਤੇਰਾਂ ਸੌ ਵਰਗਾ ਹੋ ਜਾਊਗਾ।
ਠੀਕ ਹੈ।
ਇਹ ਜ਼ਰੂਰੀ ਨਹੀਂ ਵੀ ਉੱਚੀ ਦੱਸਣਾ ਜਾਂ ਕਿਸੇ ਨੂੰ ਸੁਣਾਉਣਾ, ਦਿਮਾਗ ਨਾਲ ਕਰ ਲਓ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਆਪਾਂ ਬੈਠੇ ਹਾਂ ਤੇ ਇਹਨੂੰ ਇਹ ਵੀ ਸੋਚੀ ਚਲੋ ਵੀ ਮੈਂ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ, ਨਾਲੇ ਗੱਲਾਂ ਕਰਦਾ ਹਾਂ, ਤੇ ਤੁਹਾਡਾ ਪੱਕਾ ਹੀ ਹੈ।
ਹਾਂ। ਹਾਂਜੀ। ਠੀਕ ਹੈ।
ਕੋਈ ਇਹ ਮੁੱਲ ਨਹੀਂ ਲੈਣ ਜਾਣਾ, ਕੋਈ ਇਹਦੇ ਤੇ ਲੱਗਦਾ ਨਹੀਂ।
ਹਾਂਜੀ।
ਇਹਨੂੰ ਤਾਂ ਸਿਰਫ ਸੋਚਣਾ ਹੀ ਹੈ ਵੀ ਇਹ ਮੇਰਾ ਪਿਤਾ ਪਰਮੇਸ਼ਰ ਹੈਗਾ ਤਾਂ ਤੁਹਾਡਾ ਹੈਗਾ ਹੀ ਹੈ।
ਸਹੀ ਹੈ ਜੀ। ਹੈਗਾ ਹੀ ਹੈ, ਬਿਲਕੁਲ ਜੀ, ਸਹੀ ਗੱਲ।
ਜੇ ਐਂ ਵੇਖੀਏ ਤੇ ਕਿਸੇ ਰੰਗਾਂ ਨਾਲ ਤਾਂ ਦੀਦਾ, ਤੇ ਜੇ ਉਹ ਸਾਹਮਣੇ ਤਾਂ ਮਹਾਂਪੁਰਸ਼ਾਂ ਦਾ ਸਾਹਮਣੇ ਵੀ ਦੀਦਾ।
ਹੂੰ। ਹਾਂਜੀ ਹਾਂਜੀ।